ਅੱਜ ਦੀ ਇਹ ਖਬਰ ਨੂੰ ਆਪਾਂ ਦੋ ਖਬਰਾਂ ਦਾ ਸੁਮੇਲ ਕਹਿ ਸਕਦੇ ਹਾਂ। ਪਹਿਲੀ ਖਬਰ ਤਾਂ ਹੈ ਜੀ ਲੇਕਨ ਰਾਈਲੀ ਐਕਟ, ਜਿਸ ਨੂੰ ਸਾਈਨ ਕਰ ਦਿੱਤਾ ਗਿਆ ਔਰ ਜੇ ਇਹਦੇ ਬਾਰੇ ਗੱਲ ਕੀਤੀ ਜਾਵੇ, ਲੇਕਨ ਰਾਈਲੀ 22 ਸਾਲਾਂ ਦੀ ਇੱਕ ਸਟੂਡੈਂਟ ਸੀ, ਜਿਹੜੀ ਕਿ ਯੂਨੀਵਰਸਿਟੀ ਆਫ ਜਾਰਜੀਆ ਦੇ ਵਿੱਚ ਪੜ੍ਹਦੀ ਸੀ। ਨਰਸਿੰਗ ਸਕੂਲ ਦੀ ਉਹ ਸਟੂਡੈਂਟ ਸੀ। ਯੂਨੀਵਰਸਿਟੀ ਆਫ ਜਾਰਜੀਆ ਕੈਂਪਸ ਤੋਂ ਇੱਕ ਵਾਰੀ ਸਵੇਰੇ ਉਹ ਮਾਰਨਿੰਗ ਰਨ ਕਰਨ ਦੇ ਲਈ ਨਿਕਲੀ ਤੇ ਵਾਪਸ ਨਹੀਂ ਪਰਤੀ। ਇਹ ਘਟਨਾ ਜਿਹੜੀ ਸੀ, ਇਹ ਫਰਵਰੀ 2024 ਦੀ ਸੀ। ਜਦੋਂ ਇਸ ਕੇਸ ਨੂੰ ਇਨਵੈਸਟੀਗੇਟ ਕੀਤਾ ਗਿਆ ਸੀ, ਉਸ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਅਮਰੀਕਾ ਦੇ ਵਿੱਚ ਇਲੀਗਲ ਸੀ, ਵੈਨਜ਼ੂਏਲਾ ਦਾ ਉਹ ਸਿਟੀਜ਼ਨ ਸੀ ਔਰ ਇਲੀਗਲ ਤਰੀਕੇ ਨਾਲ ਅਮਰੀਕਾ ਦੇ ਵਿੱਚ ਆਇਆ ਹੋਇਆ ਸੀ। ਔਰ ਇਸ ਕੇਸ ਨੇ ਬਹੁਤ ਸੁਰਖੀਆਂ ਫੜੀਆਂ ਕਿ ਇੱਕ ਇਲੀਗਲ ਵਿਅਕਤੀ ਨੇ ਲੇਕਨ ਰਾਈਲੀ ਦਾ ਜਿਹੜਾ ਹੈ ਉਹ ਮਰਡਰ ਕਰਤਾ। ਉਸ ਤੋਂ ਬਾਅਦ ਫਿਰ ਜਦੋਂ ਹੋਰ ਜ਼ਿਆਦਾ ਇਸ ਕੇਸ ਨੂੰ ਡਿਗ ਕੀਤਾ ਗਿਆ ਤਾਂ ਪਤਾ ਇਹ ਲੱਗਿਆ ਵੀ ਜਿਹੜਾ ਇਸ ਕੇਸ ਦੇ ਵਿੱਚ ਵੈਨਜ਼ੂਏਲਾ ਦਾ ਵਿਅਕਤੀ ਸੀ, ਉਹ ਪਹਿਲੀ ਵਾਰੀ ਉਹਨੇ ਕ੍ਰਾਈਮ ਨਹੀਂ ਸੀ ਕੀਤਾ। ਉਹ ਇਲੀਗਲ ਸੀ, ਲੇਕਿਨ ਇਸ ਤੋਂ ਪਹਿਲਾਂ ਨਿਊਯਾਰਕ ਦੇ ਵਿੱਚ ਫੜਿਆ ਗਿਆ ਸੀ, ਉਸ ਤੋਂ ਬਾਅਦ ਜਾਰਜੀਆ ਦੇ ਵਿੱਚ ਦੁਬਾਰਾ ਫੜਿਆ ਗਿਆ ਸੀ, ਲੇਕਿਨ ਫਿਰ ਵੀ ਇਹ ਵਿਅਕਤੀ ਐਸੇ ਤਰੀਕੇ ਇੱਥੇ ਰਹਿੰਦਾ ਰਿਹਾ। ਸੋ ਇਸ ਵਿਅਕਤੀ ਨੂੰ ਲੈ ਕੇ ਫਿਰ ਇਸ ਔਰਤ ਦੇ ਨਾਮ ਦੇ ਉੱਪਰ ਇਸ ਐਕਟ ਦਾ ਨਾਮ ਰੱਖਿਆ ਗਿਆ ਸੀ ਲੇਕਨ ਰਾਈਲੀ ਐਕਟ, ਤਾਂ ਕਿ ਲੇਕਨ ਰਾਈਲੀ ਨੂੰ ਬੇਸਿਕਲੀ ਇਹ ਸ਼ਰਧਾਂਜਲੀ ਸੀ ਕਿ ਇਹਦੇ ਨਾਲ ਹੁਣ ਹੁੰਦਾ ਕੀ ਸੀ ਕਿ ਕੋਈ ਵੀ ਵਿਅਕਤੀ ਜੇ ਅਮਰੀਕਾ ਦੇ ਵਿੱਚ ਇਲੀਗਲ ਹੈ, ਉਸਨੇ ਕੋਈ ਕ੍ਰਾਈਮ ਕੀਤਾ ਹੈ, ਤਾਂ ਉਹਨੂੰ ਰਾਈਟ ਅਵੇ ਡਿਟੇਨ ਕੀਤਾ ਜਾ ਸਕਦਾ ਹੈ। ਪਹਿਲੀ ਗੱਲ ਤਾਂ ਇਹ ਹੈ। ਜੇ ਆਪਾਂ ਸਿੰਪਲ ਜਿਹੀ ਗੱਲ ਕਰਦੇ ਹਾਂ ਨਾ ਜੀ ਲੇਕਨ ਰਾਈਲੀ ਐਕਟ ਦੀ, ਤੇ ਹਾਊਸ ਨੇ ਵੀ ਜਦੋਂ ਫਾਈਨਲ ਅਪਰੂਵਲ ਦਿੱਤੀ ਹੈ, ਸੈਨੇਟ ਨੇ ਵੀ ਜਦੋਂ ਦਿੱਤੀ ਹੈ, ਬਹੁਤ ਸਾਰੇ ਡੈਮੋਕ੍ਰੇਟਸ ਜਿਹੜੇ ਲੀਡਰ ਸੀ, ਉਹਨਾਂ ਨੇ ਰਿਪਬਲਿਕਨਸ ਦਾ ਸਾਥ ਦਿੱਤਾ। ਉਹ ਕਹਿੰਦੇ ਜੀ ਬਿਲਕੁਲ ਠੀਕ ਹੈ, ਅਜਿਹੇ ਲੋਕ ਫੜੇ ਜਾਣੇ ਚਾਹੀਦੇ ਨੇ ਜਿਹੜੇ ਕਿ ਬਾਹਰੋਂ ਆਏ ਨੇ, ਕਿਸੇ ਹੋਰ ਕੰਟਰੀ ਦੇ ਵਿੱਚੋਂ ਅਮਰੀਕਾ 'ਚ ਇਲੀਗਲ ਆਏ ਨੇ ਤੇ ਇੱਥੋਂ ਦੇ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਤਹਿਸ ਨਹਿਸ ਕਰ ਰਹੇ ਨੇ। ਖੈਰ, ਜਿਹੜੇ ਲੇਕਨ ਰਾਈਲੀ ਐਕਟ ਦੇ ਵਿੱਚ ਜਿਹੜਾ ਦੋਸ਼ੀ ਸੀ, ਉਹਨੂੰ ਲਾਈਫ ਇੰਪ੍ਰਿਜ਼ਨਮੈਂਟ ਦੀ ਸਜ਼ਾ ਸੁਣਾਈ ਗਈ ਸੀ ਤੇ ਨੋ ਪੋਸਿਬਿਲਿਟੀ ਆਫ ਪੈਰੋਲ। ਤੇ ਦੂਸਰੀ ਗੱਲ ਹੁਣ ਇਹਦੇ ਵਿੱਚ ਕੀ ਹੈ, ਮਿਸਟਰ ਡੋਨਲਡ ਟਰੰਪ ਨੇ ਜਦੋਂ ਲੇਕਨ ਰਾਈਲੀ ਐਕਟ ਦੀ ਗੱਲ ਕੀਤੀ, ਨਾਲ ਇੱਕ ਹੋਰ ਖਾਸ ਗੱਲ ਕੀਤੀ। ਉਹ ਕਹਿੰਦੇ Department of Defense and Homeland Security, ਉਹ ਕਹਿੰਦੇ ਗੁਆਂਟਾਨਾਮੋ ਬੇ ਦੇ ਵਿੱਚ ਹੁਣ ਅਸੀਂ ਐਡੀ ਵੱਡੀ ਫੈਸਿਲਿਟੀ ਬਣਾਉਣ ਜਾ ਰਹੇ ਹਾਂ ਜਿੱਥੇ ਕਿ 30,000 ਲੋਕਾਂ ਨੂੰ ਡਿਟੇਨ ਕੀਤਾ ਜਾ ਸਕਦਾ, ਉਹਨਾਂ ਨੂੰ ਕੈਦੀਆਂ ਨੂੰ ਰੱਖਿਆ ਜਾ ਸਕਦਾ ਹੈ। ਇਹ ਜਿਹੀ ਜੇਲ੍ਹ ਬਣਾਈ ਜਾਏਗੀ। ਗੁਆਂਟਾਨਾਮੋ ਬੇ ਇਹ ਕਿਊਬਾ ਦੇ ਵਿੱਚ ਹੈ, ਅਮਰੀਕਾ ਦੀ ਮੇਨਲੈਂਡ ਤੋਂ ਬਹੁਤ ਦੂਰ ਆਈਲੈਂਡ ਕਿਊਬਾ। ਕਿਊਬਾ ਦੇ ਵਿੱਚ ਇੱਕ ਜਗ੍ਹਾ ਦੇ ਵਿੱਚ ਇਹ ਗੁਆਂਟਾਨਾਮੋ ਬੇ ਦੇ ਵਿੱਚ ਇੱਕ ਫੈਸਿਲਿਟੀ ਬਣੀ ਹੋਈ ਹੈ ਜਿਹੜੀ ਕਿ ਯੂਐਸ ਕੰਟਰੋਲ ਕਰਦਾ ਉਹਨੂੰ। ਉਹਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਜਿਹੜੇ ਕੈਦੀ ਨੇ ਉਹ ਰੱਖੇ ਜਾਂਦੇ ਨੇ। ਜੇ ਖਤਰਨਾਕ ਦੀ ਗੱਲ ਕਰੀਏ ਤਾਂ 9/11 ਦੇ ਵਿੱਚ ਜਿਹੜੇ ਬਹੁਤ ਸਾਰੇ ਟੈਰਰਿਸਟ ਸੀਗੇ ਉਸ ਵਕਤ, ਜਿਹੜੇ ਅਫਗਾਨਿਸਤਾਨ ਤੋਂ ਤੇ ਪਾਕਿਸਤਾਨ ਤੋਂ ਫੜੇ ਗਏ ਸੀ, ਉਹ ਉੱਥੇ ਰੱਖੇ ਗਏ ਸੀ। ਅੱਜ ਦੇ ਸਮੇਂ ਦੇ ਵਿੱਚ 15 ਕੈਦੀ ਜਿਹੜੇ ਨੇ ਉਹ ਗੁਆਂਟਨਾਮੋ ਬੇ ਦੇ ਵਿੱਚ ਹੈਗੇ ਨੇ। ਇਹ ਜਿਹੜੀ ਫੈਸਿਲਿਟੀ ਹੈ, ਇਹ ਮਾਈਗ੍ਰੈਂਟ ਫੈਸਿਲਿਟੀ, ਉਹ ਕਹਿੰਦੇ ਜੀ ਇਹ ਵਰਸਟ ਕ੍ਰਿਮੀਨਲ ਇੱਥੇ ਰੱਖੇ ਜਾਂਦੇ ਨੇ। ਇੰਨੀ ਕੁ ਸਖਤ ਹੈ ਇਹ ਵੀ ਇੱਥੋਂ ਨਿਕਲਣਾ ਨਾਮੁਮਕਿਨ ਦੇ ਬਰਾਬਰ ਹੈ। ਸੋ ਬੇਸਿਕਲੀ ਆਪਾਂ ਕਹਿ ਸਕਦੇ ਹਾਂ ਕਿ ਇਹ ਕਾਲਾ ਪਾਣੀ ਹੈ। ਮਿਸਟਰ ਡੋਨਲਡ ਟਰੰਪ ਨੇ ਇੱਕ ਖਾਸ ਗੱਲ ਕੀਤੀ ਹੈ। ਉਹ ਕਹਿੰਦੇ ਕਈ ਕ੍ਰਿਮੀਨਲ ਇੰਨੇ ਜ਼ਿਆਦਾ ਮਾੜੇ ਨੇ, ਜੇ ਉਹਨਾਂ ਨੂੰ ਉਹਨਾਂ ਦੀ ਕੰਟਰੀ ਦੇ ਵਿੱਚ ਵਾਪਸ ਭੇਜ ਦਿਓ ਨਾ, ਜਿਹੜੇ ਇੱਥੇ ਇਲੀਗਲ ਨੇ, ਕਿਸੇ ਕੰਟਰੀ ਨੂੰ ਤਾਂ ਬਿਲੋਂਗ ਕਰਦੇ ਨੇ, ਜੇ ਵਾਪਸ ਭੇਜ ਦਿਆਂਗੇ ਪਤਾ ਨਹੀਂ ਉਹ ਕੰਟਰੀ ਉਹਨਾਂ ਨੂੰ ਸਾਂਭ ਸਕੇਗੀ ਕਿ ਨਹੀਂ। ਇਸ ਕਰਕੇ ਬੈਟਰ ਇਹ ਹੈ ਵੀ ਉਹਨਾਂ ਨੂੰ ਬੰਨ੍ਹ ਦਿਓ, ਇਹੋ ਜਿਹੀ ਥਾਂ ਤੇ ਬੰਨ੍ਹ ਦਿਓ ਜਿੱਥੇ ਕਦੇ ਵੀ ਉਹ ਬਾਹਰ ਨਾ ਨਿਕਲ ਸਕਣ। ਤੇ ਉਹ ਜਗ੍ਹਾ ਹੈਗੀ ਹੈ ਜੀ ਗੁਆਂਟਨਾਮੋ ਬੇ ਔਰ ਕਿਊਬਾ ਦੇ ਵਿੱਚ ਯੂਐਸ ਨੇਵੀ ਦਾ ਇਹ ਬੇਸ ਹੈ ਔਰ ਹਾਈ ਸਿਕਿਉਰਿਟੀ ਪ੍ਰਿਜ਼ਨ ਹੈ। ਮਿਸਟਰ ਡੋਨਲਡ ਟਰੰਪ ਦੇ ਬਾਰਡਰ ਜ਼ਾਰ ਮਿਸਟਰ ਟਾਮ ਹੋਮਨ ਦਾ ਕਹਿਣਾ ਹੈਗਾ, ਕਹਿੰਦੇ ਗੁਆਂਟਨਾਮੋ ਬੇ ਜਿਹੜਾ ਹੈਗਾ, ਇਹ ਫੈਸਿਲਿਟੀ ਹੁਣ ਅਸੀਂ ਐਕਸਟੈਂਡ ਕਰਨ ਜਾ ਰਹੇ ਹਾਂ ਤੇ ਆਈਸ ਇਸ ਨੂੰ ਰਨ ਕਰੇਗੀ। ਜਿਹੜੇ ਲੋਕ ਸਮੁੰਦਰ ਦੇ ਵਿੱਚੋਂ ਵੀ ਫੜੇ ਗਏ, ਜਿਹੜੇ ਸਾਨੂੰ ਪਤਾ ਲੱਗੇ ਵੀ ਇਹ ਕ੍ਰਿਮੀਨਲ ਵੀ ਹੈਗੇ ਨੇ, ਇਹ ਸਿੱਧੇ ਬੇਸਿਕਲੀ ਉੱਥੇ ਜਿਹੜੇ ਨੇ ਉਹ ਟਰਾਂਸਫਰ ਕਰ ਦਿੱਤੇ ਜਾਣਗੇ। ਲੇਕਿਨ ਰਾਈਲੀ ਐਕਟ ਦੇ ਅੰਡਰ ਕੋਈ ਵੀ ਵਾਇਲੈਂਟ ਕ੍ਰਿਮੀਨਲ ਜਿਹੜਾ ਹੈ, ਇਲੀਗਲ ਹੈ, ਜਿਹੜਾ ਅਨਡਾਕੂਮੈਂਟਡ ਹੈ, ਉਹਨੂੰ ਉਸ ਜਗ੍ਹਾ ਤੇ ਟਰਾਂਸਫਰ ਕੀਤਾ ਜਾ ਸਕਦਾ ਹੈ। 30,000 ਪੀਪਲ ਜਿਹੜੇ ਨੇ ਉੱਥੇ ਰੱਖੇ ਜਾਣਗੇ। ਖੈਰ, ਹਿਊਮਨ ਰਾਈਟਸ ਆਰਗੇਨਾਈਜੇਸ਼ਨ ਹੈ ਜਿਹੜੀਆਂ ਮੰਨ ਨਹੀਂ ਰਹੀਆਂ ਨੇ, ਉਹ ਕਹਿੰਦੀਆਂ ਜੀ ਇਹ ਤਾਂ ਗਲਤ ਹੈ। ਔਰ ਜੇ ਆਪਾਂ ਦੂਸਰੀ ਗੱਲ ਦੱਸੀਏ ਵੀ ਕਿਊਬਨ ਸਰਕਾਰ ਦੀ ਗੱਲ ਕਰੀਏ, ਉਹ ਵੀ ਇਸ ਨੂੰ ਐਕਟ ਆਫ ਬਰੂਟੈਲਿਟੀ ਦੱਸ ਰਹੇ ਨੇ। ਵੈਸੇ ਐਕਟ ਆਫ ਬਰੂਟੈਲਿਟੀ ਤਾਂ ਇਹ ਵੀ ਹੈ, ਜਦੋਂ ਇੱਕ ਇਲੀਗਲ ਵਿਅਕਤੀ ਜਿਹੜਾ ਹੈਗਾ ਉਹ ਅਮਰੀਕਾ ਦੇ ਵਿੱਚ ਆ ਕੇ ਕਿਸੇ ਦਾ ਵੀ ਕਤਲ ਕਰ ਦਿੰਦਾ, ਐਕਟ ਆਫ ਬਰੂਟੈਲਿਟੀ ਤਾਂ ਉਹ ਵੀ ਹੈ। ਖੈਰ, ਹੁਣ ਗੱਲ ਇੱਥੇ ਹੈ ਜੀ, ਬਿਨਾਂ ਦਸਤਾਵੇਜ਼ ਕ੍ਰਿਮੀਨਲ ਨੇ ਜਿਹੜੇ, ਉਹਨਾਂ ਨੂੰ ਕਾਲੇ ਪਾਣੀ ਯਾਨੀ ਕਿ ਗੁਆਂਟਨਾਮੋ ਬੇ ਭੇਜਿਆ ਜਾ ਸਕੇਗਾ। ਫੈਸਿਲਿਟੀ ਵੱਡੀ ਹੋ ਰਹੀ ਹੈ, 30,000 ਲੋਕ ਉੱਥੇ ਡਿਟੇਨ, ਉੱਥੇ ਜਿਹੜੇ ਨੇ ਉਹ ਸਜ਼ਾ ਕੱਟ ਸਕਦੇ ਨੇ।